ਹਾਂਜੀ, special discount ਹੈ ਜੀ ਇਹਨਾਂ ਕਾਟਨ ਦੇ ਸੂਟਾਂ ਦੇ ਉੱਪਰ। ਪ੍ਰਿੰਟ ਸ਼ਰਟ ਆਊਗੀ, ਸਲਵਾਰ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ, ਕੋਟਾ ਡੋਰੀਆ ਦੇ ਦੁਪੱਟੇ ਹੋਣਗੇ ਟਾਈ ਡਾਈ ਦੇ ਵਿੱਚ। ਕਲਰ ਆਪਸ਼ਨ ਇਹਨਾਂ ਵਿੱਚ ਕਾਫੀ ਜ਼ਿਆਦਾ ਹੈਗੇ ਨੇ। ਜਿਹੜਾ ਵੀ ਤੁਹਾਨੂੰ ਸੂਟ ਚਾਹੀਦਾ, ਸਕਰੀਨਸ਼ਾਟ ਤੁਸੀਂ WhatsApp ਤੇ ਮੈਨੂੰ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ, ਪੇਮੈਂਟ ਆਨਲਾਈਨ ਹੋਏਗੀ। ਪੇਮੈਂਟ ਤੋਂ ਬਾਅਦ ਤੁਹਾਡਾ ਜਿਹੜਾ ਆਰਡਰ ਉਹ ਬੁੱਕ ਹੋ ਜਾਏਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ ਹੈਗੇ ਜੀ। ਵਿਦਆਊਟ ਦੁਪੱਟਾ ਹੋਣਗੇ, ਬਟ ਪਿਓਰ ਕੈਮਰਿਕ ਕਾਟਨ ਦੇ ਸੂਟ ਹੋਣਗੇ, ਕੱਟ ਪੀਸ ਹੋਣਗੇ। ਇਹਨਾਂ ਦੇ ਵਿੱਚ ਨਾਰਮਲ ਕਾਟਨ ਦੇ ਸੂਟ ਹੈਗੇ ਨੇ, ਖਾਦੀ ਕਾਟਨ ਦੇ ਵਿੱਚ ਆ ਜਾਣਗੇ, ਡਾਟਸ ਵਾਲੀ ਕਾਟਨ ਹੁੰਦੀ ਆ ਐਂਡ ਬਨਾਰਸੀ ਸਟਾਈਲ the cotton, ਲਾਈਨਾਂ ਵਾਲੀ ਕਾਟਨ ਕਾਫੀ ਜ਼ਿਆਦਾ ਜਿਹੜੀ ਅੱਜ ਕੱਲ੍ਹ ਚੱਲਦੀ, ਉਹਨਾਂ ਦੇ ਕੱਟ ਪੀਸ ਹੈਗੇ ਨੇ। ਸਭ ਨੂੰ matching ਕਰਕੇ ਤੁਹਾਨੂੰ ਪਿਕਸ ਸੈਂਡ ਕੀਤੀਆਂ ਹੋਈਆਂ, ਤੁਸੀਂ ਕੋਈ ਵੀ ਇਹਨਾਂ ਚੋਂ ਲੈ ਸਕਦੇ ਹੋ। ਸਾਰੀਆਂ ਤੁਹਾਨੂੰ ਪਿਕਸ ਸ਼ੋ ਹੋ ਰਹੀਆਂ ਨੇ। ਜੇ ਤੁਸੀਂ 5 ਮੀਟਰ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਵੈਸੇ ਵੀ ਬਰੀਕ ਬੂਟੀ ਵਾਲਾ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਿਹਾ, ਤਾਂ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ, ਫ੍ਰੀ ਸ਼ਿਪਿੰਗ ਦੇ ਵਿੱਚ ਮੰਗਵਾ ਸਕਦੇ ਹੋ। ਇਹ ਹੈਗੇ ਜੀ ਬਾਟਮ ਦੇ ਵਰਕ ਵਾਲੇ, ਕਾਫੀ ਟ੍ਰੈਂਡ ਦੇ ਵਿੱਚ ਨੇ ਇਹ ਸੂਟ। ਤੁਸੀਂ ਇਹਨਾਂ ਨੂੰ ਵੀ ਲੈ ਸਕਦੇ ਹੋ, ਇਹਨਾਂ ਨਾਲ ਵੀ ਦੁਪੱਟੇ ਹੈਗੇ ਨੇ। ਕੋਈ ਵੀ ਕਲਰ ਇਹਨਾਂ ਚੋਂ ਲੈ ਸਕਦੇ ਹੋ।